ਅੱਜ ਤੁਹਾਨੂੰ ਦਿਖਾਉਂਦੇ ਆ ਭੱਦਰਵਾਹ ਦਾ ਫਿਸ਼ ਪੌਂਡ, ਗਾਥਾ ਲੇਕ, ਜਿਹੜਾ ਕਿ ਬਹੁਤ ਹੀ ਖੂਬਸੂਰਤ ਚਾਰ ਚਾਰ ਚੁਫੇਰੇ ਦੇ ਵਿੱਚ ਘਿਰਿਆ ਹੋਇਆ ਹੈ। ਅ, ਆਪਣੇ ਆਪ ਦੇ ਵਿੱਚ ਇਹ ਪਾਰਕ ਹੀ ਬਹੁਤ ਸੋਹਣਾ ਹੈ। ਅੱਗੇ ਚੱਲ ਕੇ ਦੇਖਦੇ ਆ, ਫਿਸ਼ ਦਾ ਕਾਫੀ ਸਾਰੇ ਪੌਂਡ ਬਣਾਏ ਹੋਏ ਆ, ਕਿਉਂਕਿ ਮੈਂ ਪਹਿਲਾਂ ਵੀ ਤਿੰਨ ਚਾਰ ਸਾਲ ਪਹਿਲਾਂ ਇੱਕ ਵਾਰ ਦੇਖਿਆ ਸੀ ਔਰ ਅੱਜ ਫੇਰ ਦੇਖਦੇ ਆ, ਮੌਕਾ ਦੂਸਰੀ ਵਾਰ ਮਿਲਿਆ ਭੱਦਰਵਾਹ ਆਉਣ ਦਾ। ਆ ਜਾਓ। ਇਹ ਹੈ ਜੀ ਗਾਥਾ ਲੇਕ, ਟੂਰਿਜ਼ਮ ਡਿਪਾਰਟਮੈਂਟ ਵੱਲੋਂ ਬਣਾਈ ਹੋਈ ਹੈ। ਇਹਨੂੰ ਫਿਸ਼ ਫਾਰਮ ਪੌਂਡ ਵੀ ਕਿਹਾ ਜਾਂਦਾ ਹੈ। ਬਹੁਤ ਹੀ ਮੇਨਟੇਨਡ ਖੂਬਸੂਰਤ ਪਾਰਕ ਇਹਨਾਂ ਨੇ ਬਣਾਇਆ। ਭਾਰਤ ਦਾ ਝੰਡਾ ਝੂਲ ਰਿਹਾ। ਗੰਦਗੀ ਨਾ ਫੈਲਾਉਣ ਵਾਸਤੇ ਵੀ ਲਿਖਿਆ ਹੋਇਆ। ਕਾਫੀ ਵੱਡਾ ਪੌਂਡ ਜਿਹੜਾ ਆ ਉਹ ਤੁਹਾਡੇ ਸਾਹਮਣੇ ਹੈ। ਬੋਟਿੰਗ ਕਰਨ ਵਾਸਤੇ ਵੀ ਬੋਟਸ ਰੱਖੀਆਂ ਹੋਈਆਂ। ਔਰ ਇੱਥੇ ਜਿਹੜਾ ਸਭ ਤੋਂ ਵਧੀਆ ਵਿਊ ਮੈਨੂੰ ਲੱਗਦਾ ਹੈ, ਪਿਛਲੀ ਵਾਰ ਵੀ ਮੈਂ ਦੇਖਿਆ ਸੀ, ਉਹ ਇਹ ਲੱਗਦਾ ਹੈ। ਇਹ ਨੈਚੁਰਲ ਪਾਣੀ ਹੈ, ਉੱਪਰੋਂ ਆ ਰਿਹਾ, ਉਹਨੂੰ ਕੰਟਰੋਲ ਕਰਕੇ ਨੀਚੇ ਲਿਆਂਦਾ ਜਾ ਰਿਹਾ ਹੈ। ਔਰ ਆਸ-ਪਾਸ ਦੀ ਖੂਬਸੂਰਤੀ ਦਾ ਤਾਂ ਖੈਰ ਕਿਆ ਹੀ ਕਹਿਣਾ ਹੈ, ਬਹੁਤ ਸੁੰਦਰ ਹੈ। ਅੰਮ੍ਰਿਤ ਸਰੋਵਰ ਲਿਖਿਆ ਇਹਨਾਂ ਨੇ ਇਸ ਨੂੰ। ਖਾਣ ਪੀਣ ਲਈ ਵੀ ਸਭ ਕੁਝ ਹੈ, ਲੇਕਿਨ ਈਵਨਿੰਗ ਟਾਈਮ ਤੇ ਜ਼ਿਆਦਾ ਰਸ਼ ਹੁੰਦਾ ਹੈ। ਹੁਣ ਅਜੇ ਸਵੇਰ ਦਾ ਟਾਈਮ ਹੈ। ਭੱਦਰਵਾਹ ਤੋਂ guldanda ਜਾਂਦਿਆਂ ਹੋਇਆ ਰਸਤੇ ਦੇ ਵਿੱਚ ਵਿਊ ਪੁਆਇੰਟ ਹੈ। ਚਤਰਸ਼ਾਲਾ ਤੋਂ ਲਗਭਗ ਸੋਲਾਂ ਕਿਲੋਮੀਟਰ ਪਹਿਲਾਂ ਬਰਫ਼ ਨਾਲ ਲੱਦੀਆਂ ਹੋਈਆਂ ਪਹਾੜੀਆਂ, ਸੋਹਣੀ ਸੜਕ ਪਰ ਵਿੱਚੋਂ ਵਿੱਚ ਟੁੱਟੀ ਹੋਈ ਹੈ। ਇਹ ਗੁੱਜਰ ਕਬੀਲੇ ਦੇ ਲੋਕ ਅਕਸਰ ਤੁਹਾਨੂੰ ਟੱਕਰਨਗੇ ਇਸ ਤਰ੍ਹਾਂ ਆਪਣੀਆਂ ਭੇਡਾਂ ਬੱਕਰੀਆਂ ਨੂੰ ਚਾਰਦੇ ਹੋਏ। ਟੂਰਿਸਟ ਖੂਬ ਆਨੰਦ ਲੈਂਦੇ ਇਸ ਜਗ੍ਹਾ ਦਾ। ਹਾਂ, ਇਹ ਤਾਜ਼ਾ ਬਰਫ਼ਬਾਰੀ ਹੋਈ ਹੈ ਦੋ ਕੁ ਦਿਨ ਪਹਿਲਾਂ। क्या बात, Beautiful। ये क्या है? बर्फ की चादर है, ये क्या है? Wow, what a beauty. And ये रहे हम यहाँ।
ਏਦਾਂ ਕਰੋ, ਇਹਦੇ ਤੇ ਨਾ ਗਾਣਾ ਲਗਾਓ।
आज हम मनाते हैं happy anniversary, twenty eighth anniversary cake.
ਗੱਡੀ ਨਾ ਆਵੇ ਜ਼ਿਆਦਾ ਪਿੱਛੇ। ਇਹ ਰੋਡ ਹੈ ਜੀ ਭੱਦਰਵਾਹ ਤੋਂ ਚਤਰਗਾਲਾ ਦਾ। ਇਹਨਾਂ ਦਿਨਾਂ 'ਚ ਮੋਸਟਲੀ ਬਰਫ਼ ਪੈਣ ਕਰਕੇ ਰਸਤਾ ਬੰਦ ਹੋ ਸਕਦਾ ਹੈ, ਪੋਸੀਬਿਲਿਟੀ ਹੈ। ਅ, ਇਹਦੇ ਵਾਸਤੇ ਸਾਨੂੰ ਹਮੇਸ਼ਾ ਪਤਾ ਕਰਕੇ ਹੀ ਅੱਗੇ ਵਧਣਾ ਚਾਹੀਦਾ ਹੈ। ਕਾਫੀ ਡੂੰਘੀ ਬਰਫ਼ ਜਿਹੜੀ ਹੈ ਕਾਫੀ ਪਈ ਹੋਈ ਹੈ। ਦੋਨੋਂ ਸਾਈਡ ਦੇ ਉੱਤੇ ਬਰਫ਼ ਹਟਾ ਕੇ ਢੇਰ ਲਗਾਏ ਹੋਏ ਆ, ਦੇਖ ਰਹੇ ਆਪਾਂ। Wow, what a beautiful scene. Bhaderwah ਆ ਕੇ ਅਗਰ ਤੁਸੀਂ ਬਹੁਤ ਅੱਛੀ ਸਟੇ ਕਰਨਾ ਚਾਹੁੰਦੇ ਆ ਤਾਂ ਤੁਸੀਂ ਰੁਕ ਸਕਦੇ ਹੋ ਜੀ ਸਾਜ਼ ਵੈਲੀ। ਇਹ ਹੈ ਸਾਜ਼ ਵੈਲੀ ਰਿਜ਼ੋਰਟ। ਇੱਥੇ ਅਸੀਂ ਇੱਕ ਰਾਤ ਲਈ ਰੁਕੇ ਹਾਂ ਔਰ ਬਹੁਤ ਹੀ ਮਜ਼ੇਦਾਰ ਸਟੇ ਹੈ, ਬਹੁਤ ਹੀ ਅੱਛਾ ਰੈਸਟੋਰੈਂਟ ਹੈ। ਇਹ ਰਿਸੈਪਸ਼ਨ ਹੈ। ਜਗ੍ਹਾ ਦੇ ਉੱਤੇ ਬਣਿਆ ਹੋਇਆ ਇਹ ਰਿਜ਼ੋਰਟ ਹੈ। ਕੁਦਰਤ ਦੀ ਗੋਦ ਦੇ ਅੰਦਰ ਬੈਠ ਕੇ ਅਗਰ ਤੁਸੀਂ ਆਪਣੀ ਵਕੇਸ਼ਨ ਨੂੰ ਇੰਜੋਏ ਕਰਨਾ ਹੈ ਤਾਂ ਇਸ ਤੋਂ ਵਧੀਆ ਜਗ੍ਹਾ ਸ਼ਾਇਦ ਹੋਰ ਨਾ ਮਿਲੇ। ਭੱਦਰਵਾਹ ਦੇ ਬਿਲਕੁਲ ਬਾਹਰ-ਬਾਹਰ ਜੰਗਲੀ ਏਰੀਏ ਦੇ ਵਿੱਚ ਕੁਦਰਤ ਦੀ ਹਰਿਆਲੀ ਦੀ ਗੋਦ ਦੇ ਵਿੱਚ ਇੰਜੋਏ ਕਰਨ ਵਾਸਤੇ ਬਹੁਤ ਅੱਛੀ ਜਗ੍ਹਾ ਸਾਜ਼ ਵੈਲੀ ਰਿਜ਼ੋਰਟ। ਇਹ ਹੈ ਖੂਬਸੂਰਤ ਵੈਲੀ ਸਰਥਲ। ਪੰਜ ਸਾਲ ਬਾਅਦ ਅੱਜ ਮੈਂ ਫੇਰ ਖੜਾ ਸਰਥਲ ਵੈਲੀ ਦੇ ਵਿੱਚ। ਬਹੁਤ ਸੋਹਣੀ ਵੈਲੀ ਹੈ। ਅ, ਤੁਸੀਂ ਜੇ ਭੱਦਰਵਾਹ ਨੂੰ ਜਾਣਾ ਹੋਵੇ, ਤੁਸੀਂ ਵਾਇਆ ਬਨੀ ਸਰਥਲ ਜਾ ਸਕਦੇ ਹੋ ਔਰ ਇਹ ਹੈ ਸਰਥਲ ਵੈਲੀ। ਆਸ-ਪਾਸ ਦੇਖ ਸਕਦੇ ਹੋ ਤੁਸੀਂ, ਪੰਜ ਸਾਲ ਪਹਿਲਾਂ ਵੀ ਇਹ ਸਾਰਾ ਏਰੀਆ ਅਸੀਂ ਗਾਹਿਆ ਸੀ ਔਰ ਬੜਾ ਜ਼ਬਰਦਸਤ ਮੀਂਹ ਪੈ ਰਿਹਾ ਸੀ ਉਸ ਦਿਨ। ਆਸ-ਪਾਸ ਦੇਖੋ ਵੈਲੀ ਜਰਾ, ਇਹਦੀ ਖੂਬਸੂਰਤੀ ਨਿਹਾਰੋ। ਬਹੁਤ ਬਹੁਤ ਖੂਬਸੂਰਤ ਜਿਹੜੀ ਹੈ ਵੈਲੀ ਹੈ। ਇੱਥੇ ਤੁਸੀਂ ਬਰਫ਼ ਲੱਦੀਆਂ ਚੋਟੀਆਂ ਵੀ ਦੇਖ ਸਕਦੇ ਹੋ। ਇਹ ਸੜਕ ਜਿਹੜੀ ਹੁਣ ਅਸੀਂ ਦੇਖ ਰਹੇ ਹਾਂ ਬਣੀ ਹੋਈ, ਇਹ ਉਸ ਵੇਲੇ ਬਿਲਕੁਲ ਵੀ ਨਹੀਂ ਸੀ। ਪੰਜ ਸਾਲਾਂ ਦੇ ਵਿੱਚ ਬਹੁਤ ਤਬਦੀਲੀ ਆ ਗਈ ਹੈ। ਅ, ਹੁਣ ਇੱਥੇ ਆਉਣਾ ਕਾਫੀ ਸੌਖਾ ਹੋ ਗਿਆ ਹੈ। ਤਾਂ ਤੁਸੀਂ ਪਠਾਨਕੋਟ ਤੋਂ ਬਸੋਲੀ ਹੁੰਦੇ ਹੋਏ ਬਨੀ, ਸਰਥਲ, ਇੱਥੇ ਤੁਸੀਂ ਨਾਈਟ ਸਟੇ ਕਰਕੇ ਇਹ ਕੁਦਰਤੀ ਨਜ਼ਾਰਿਆਂ ਦਾ ਮਜ਼ਾ ਲੈ ਸਕਦੇ ਹੋ। ਇਹ ਹੈ ਸਰਥਲ ਵੈਲੀ, ਬਹੁਤ ਹੀ ਖੂਬਸੂਰਤ ਵੈਲੀ ਹੈ।
ਸੋ ਚਾਰ ਦਿਨਾਂ ਦਾ ਇਹ ਬਹੁਤ ਹੀ ਖੂਬਸੂਰਤ ਟੂਰ ਪਤਨੀਟੌਪ ਤੋਂ ਹੁੰਦਾ ਹੋਇਆ ਸਰਥਲ ਤੱਕ ਖਤਮ ਹੁੰਦਾ ਹੈ। ਫਿਰ ਦੁਬਾਰਾ ਕਿਸੇ ਖੂਬਸੂਰਤ ਟੂਰ ਦੇ ਉੱਤੇ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਸ਼ੱਬਾ ਖੈਰ, ਸਤਿ ਸ੍ਰੀ ਅਕਾਲ, ਗੁੱਡ ਬਾਏ।